ਨੇ ਮੈਨੂੰ ਬੁਲਾਇਆ ਨਹੀਂ ਹੈਗਾ, ਮੈਂ ਗਿਆ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ ਪਟਿਆਲਾ ਦੇ ਸਨੌਰੀ ਅੱਡੇ ਦੇ ਉੱਤੇ ਸਥਿਤ ਇੱਕ ਐਸੇ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਜੋ ਕਿਹਾ ਜਾਏ ਤਾਂ ਕਿ ਪਿਛਲੇ 70 ਸਾਲ ਤੋਂ ਇੱਥੇ ਚਾਹ ਦਾ ਕੰਮ ਕਰ ਰਹੇ ਹਨ। ਇੱਕ ਪਿੱਪਲ ਦੇ ਨੀਚੇ ਬੈਠ ਕੇ ਚਾਹ ਦਾ ਕੰਮ ਕਰ ਰਹੇ ਹਨ ਤੇ ਕਿਹਾ ਜਾਏ ਤਾਂ ਕਿ ਰਾਜ ਘਰਾਣਾ ਜੋ ਕਿਹਾ ਜਾਂਦਾ ਹੈ ਕਿ ਇੱਥੇ ਆ ਕੇ ਚਾਹ ਪੀਂਦਾ ਰਿਹਾ ਹੈ। ਤੇ ਇਹ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਬਾਬਾ ਜੀ।
ਹੈਲੋ, ਹਾਂ।
ਤੁਹਾਡਾ ਨਾਮ ਕੀ ਹੈ?
ਪੂਰਨ ਚੰਦ ਜੀ, ਪੂਰਨ ਚੰਦ, ਪੰਡਿਤ ਪੂਰਨ ਚੰਦ।
ਤੇ ਕਿੰਨੀ ਉਮਰ ਹੈ ਬਾਬਾ ਜੀ ਤੁਹਾਡੀ?
92 ਸਾਲ ਦੀ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਚਾਹ ਦਾ ਕੰਮ ਕਰਦੇ ਆ ਰਹੇ ਹੋ?
1952 ਤੋਂ।
ਹਾਂਜੀ?
1952 ਤੋਂ।
ਕਿੰਨੇ ਸਾਲ ਹੋ ਗਏ ਜੀ?
70 ਸਾਲ ਹੋ ਗਏ।
70 ਸਾਲ ਹੋ ਗਏ।
70।
ਤੇ ਜਿਵੇਂ ਕਿ ਸੁਣਨ ਦੇ ਵਿੱਚ ਆਇਆ ਕਿ ਰਾਜ ਘਰਾਣੇ ਤੋਂ ਵੀ ਕਾਫੀ ਲੋਕ ਇੱਥੇ ਚਾਹ ਪੀਣ ਆਉਂਦੇ ਰਹੇ ਨੇ, ਤਾਂ ਇਹ ਕੀ ਮਤਲਬ ਕਿ ਇਹਦੇ ਬਾਰੇ ਕੁਝ ਗੱਲ?
ਮਹਾਰਾਣੀ ਬਹਿਦਰ ਕੌਰ ਪਹਿਲਾਂ 1967 ਦੇ ਵਿੱਚ ਪਾਰਲੀਮੈਂਟ ਇਲੈਕਸ਼ਨ ਲੜੀ ਹੈ ਉਹ ਇੱਥੇ ਆ, ਉਹਨਾਂ ਨੂੰ ਕਿਸੇ ਨੇ ਦੱਸਿਆ, ਸਤਪਾਲ ਕਪੂਰ ਨੂੰ ਰਾਏਪੁਰ ਹਲਕੇ ਤੋਂ ਟਿਕਟ MLA ਮਿਲੀ, ਉਰੇ ਰਾਮ ਪ੍ਰਤਾਪ ਗਰਗ ਨੂੰ ਪਟਿਆਲੇ ਮਿਲੀ।
ਜੀ।
ਹਾਂ ਜੀ, ਉਹਨਾਂ ਨੂੰ ਇਹ ਇਲਾਕੇ ਦਾ ਮੈਂ ਵਾਕਫ ਸੀ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਇਹ ਕਿਹੜਾ ਪੰਡਤ ਪੂਰਨ ਚੰਦ ਹੈ, ਇਹ ਤੁਹਾਨੂੰ ਜਿਤਾ ਸਕਦਾ, ਨਹੀਂ ਹਾਂ, ਨਹੀਂ ਤਾਂ ਤੁਸੀਂ ਜਿੱਤ ਨਹੀਂ ਸਕਦੇ।
ਜੀ। ਜੀ।
ਉਹ ਮੇਰੇ ਕੋਲ ਚੱਲ ਕੇ ਆਏ। ਹਾਂ, ਇਹ ਕੌਰ ਸਾਹਿਬ ਤੇ ਮਹਾਰਾਜਾ ਕੈਪਟਨ ਸਾਹਿਬ, ਹਾਂ, ਉਦੋਂ ਤਕੜੇ ਜਵਾਨ ਤੇ, ਹਾਂ, ਮੈਂ ਵੀ ਜਵਾਨ ਸੀ, ਹਾਂ, 1967 ਦੇ ਵਿੱਚ। ਹਾਂ ਜੀ, ਉਹ ਇਹ ਮੇਰੇ ਕੋਲ ਬੈਠਣ ਉੱਠਣ ਲੱਗ ਗਏ। ਹਾਂ ਜੀ, ਇਹ ਮਹਾਰਾਣੀ ਦੀ ਇਹਨਾਂ ਨੇ ਇਲੈਕਸ਼ਨ ਲੜੀ। ਹਾਂ ਜੀ, ਇਹਨਾਂ ਨੇ ਮੇਰੀ ਰਾਏ ਲੈਂਦੇ ਰਹੇ, ਨਾਲ ਮੇਰੇ ਕੋਲ ਚਾਹ ਪੀਂਦੇ ਰਹੇ।
ਜੀ।
ਹਾਂ ਜੀ, ਉਸ ਤੋਂ ਬਾਅਦ ਇੱਥੇ ਆਪਣਾ ਮਹਾਰਾਣੀ ਸਾਹਿਬ ਜਿੱਤ ਗਏ।
ਜੀ।
ਸਤਪਾਲ ਕਪੂਰ ਵੀ ਜਿੱਤ ਗਿਆ।
ਜੀ।
ਹਾਂ ਜੀ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਕੋਲੇ ਸਰਦਾਰ ਲਾਲ ਸਿੰਘ ਹੋਰ ਸਾਰੇ ਮੇਰੇ ਕੋਲੇ ਆਉਣ ਲੱਗ ਗਏ।
ਜੀ।
ਹਾਂ, ਸਰਦਾਰ ਲਾਲ ਸਿੰਘ ਨੂੰ ਅਸੀਂ, ਹਾਂ, ਸਾਡਾ ਦੋਸਤ ਸੀ, ਹਾਂ ਜੀ, ਤੇ ਅਸੀਂ ਇਹਨੂੰ ਸਿਆਸਤ 'ਚ ਪਾਤਾ।
ਜੀ।
ਉਦੋਂ ਬਾਅਦ ਸਰਦਾਰ ਲਾਲ ਸਿੰਘ, ਹਾਂ, ਕਾਫੀ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਸਰਦਾਰ ਲਾਲ ਸਿੰਘ ਦੇ ਨਾਲ ਮੈਂ, ਹਾਂ, ਦਿੱਲੀ, ਹਾਂ, ਆਪਣਾ ਟਿਕਟ ਲੈਣ ਵੀ ਗਿਆ 1992, ਨਾ, 72 ਚ, 72 ਚ। ਫਿਰ ਉਹ ਸਰਦਾਰ ਲਾਲ ਸਿੰਘ ਦੇ, ਹਾਂ, ਅਸੀਂ ਮਿਲੇ ਉੱਥੇ ਕਈ ਬੰਦਿਆਂ ਨੂੰ, ਚਲੋ, ਹਾਂ ਜੀ। ਉਦੋਂ ਬਾਅਦ ਸਰਦਾਰ ਲਾਲ ਸਿੰਘ ਨੂੰ 1977 ਦੇ ਵਿੱਚ ਟਿਕਟ ਮਿਲ ਗਈ। ਟਿਕਟ ਮਿਲ ਗਈ, ਉੱਥੇ ਸਾਰੀ ਕਾਂਗਰਸ ਹਾਰ ਗਈ, ਇੰਦਰਾ ਗਾਂਧੀ ਵੀ ਹਾਰ ਗਈ।
ਜੀ।
ਤੇ ਇਹ ਸਰਦਾਰ ਲਾਲ ਸਿੰਘ ਇਕੱਲਾ ਜਿੱਤਿਆ ਇੱਕ।
ਪਟਿਆਲੇ ਹਲਕੇ 'ਚੋਂ। ਉਦੋਂ 17 ਬੰਦੇ ਜਿੱਤੇ ਤੇ 17, ਹਾਂ, ਸਾਰੇ। ਉਹਦਾ ਕਿਹੜਾ ਪਾਰਲੀਮੈਂਟ ਦਾ ਨਾ ਸੰਸਦ ਦਾ ਲੀਡਰ ਬਣਿਆ, ਉਹ ਜਾਖੜ ਬਣਿਆ। ਤੇ ਦੋ ਕਾਂਗਰਸ ਹੋ ਗਈਆਂ। ਇੱਕ ਦੇ ਵਿੱਚ ਤਾਂ ਮਹਿੰਦਰ ਸਿੰਘ ਬਣ ਗਿਆ, ਇੱਕ ਦਾ ਦਰਬਾਰਾ ਸਿੰਘ ਬਣ ਗਿਆ। ਇੰਦਰਾ ਗਾਂਧੀ ਦਾ ਦਰਬਾਰਾ ਸਿੰਘ ਬਣ ਗਿਆ ਤੇ ਦੂਜੀ ਕਾਂਗਰਸ ਦਾ ਮਹਿੰਦਰ ਸਿੰਘ ਬਣ ਗਿਆ। ਉਦੋਂ ਬਾਅਦ ਸਰਦਾਰ ਲਾਲ ਸਿੰਘ, ਹਾਂ, ਮੀਤ ਪ੍ਰਧਾਨ ਬਣਾਤਾ ਮਹਿੰਦਰ ਸਿੰਘ ਨੇ। ਉਹਦਾ ਅਸੀਂ ਵਿਰੋਧਤਾ ਕੀਤੀ। ਵਿਰੋਧਤਾ ਕਰਨ ਤੋਂ ਬਾਅਦ, ਹਾਂ, ਉਹ ਸਵੇਰੇ ਮੇਰੇ ਪਾਸ ਆਇਆ, ਕਹਿੰਦਾ, "ਪੰਡਿਤ ਜੀ, ਕੀ ਗੱਲ?" ਮੈਂ ਕਿਹਾ, "ਤੂੰ ਕਿਹੜੇ ਪਾਸੇ ਚਲੇ ਗਿਆ?" ਕਹਿੰਦਾ, ਮੈਂ ਕਿਹਾ, "ਤੂੰ ਦੂਜੇ ਪਾਸੇ ਜਾਓ।" ਹਾਂਜੀ, ਫਿਰ ਅਸੀਂ ਸਰਦਾਰ ਭਗਵੰਤ ਸਿੰਘ ਦੇ ਘਰ, ਕਹਿੰਦਾ, ਹਾਂ, ਸਰਦਾਰ ਦਰਬਾਰਾ ਸਿੰਘ ਤੇ ਜਾਖੜ ਆਏ ਹੋਏ ਤੇ ਉੱਥੇ ਸਰਦਾਰ ਦਰਬਾਰਾ ਸਿੰਘ, ਹਾਂ, ਤੇ ਅਸੀਂ ਇਹਨੂੰ ਉਹਨਾਂ ਦੀ ਨਾਲ ਜਾ ਕੇ, ਹਾਂ, ਉੱਥੇ ਮਿਲਾ ਕੇ ਆਏ ਸੀ ਦਰਬਾਰਾ ਸਿੰਘ ਨੂੰ ਤੇ ਜਾਖੜ ਨੂੰ, ਹਾਂ, ਸਰਦਾਰ ਭਗਵੰਤ ਸਿੰਘ ਦੇ ਘਰ, ਐਡਵੋਕੇਟ ਦੇ ਘਰ। ਹਾਂ ਜੀ, ਉਦੋਂ ਬਾਅਦ ਇਹ ਉੱਦੇ ਆ ਗਿਆ। ਉਦੋਂ ਬਾਅਦ ਇਹ 1980 ਚ ਵੀ ਜਿੱਤਿਆ, ਫਿਰ 5 ਸਾਲ ਦਾ ਚੇਅਰਮੈਨ ਬਣਿਆ। ਹਾਂ, ਫਿਰ ਉਹ, ਹਾਂ, ਉਦੋਂ ਬਾਅਦ, ਹਾਂ, ਸਾਡੇ ਕੰਮ ਕਿੰਨੇ ਕੀਤੇ ਮਹਾਰਾਜਾ। 1914 ਦੇ ਫਿਰ ਅਕਾਲੀਆਂ 'ਚ ਚਲਿਆ ਗਿਆ, 1900 ਕਦੋਂ ਅਟੈਕ ਹੋਇਆ ਹੈ। ਉਹ ਅਟੈਕ ਉਹਨੇ ਇਹ ਅਕਾਲੀਆਂ 'ਚ ਚਲੇ ਗਏ, 13-14 ਸਾਲ ਸਾਨੂੰ ਮਹਾਰਾਜਾ ਦਾ ਤਾਂ, ਹਾਂ, ਮਿਲਣਾ ਹੀ ਬੰਦ ਹੋ ਗਿਆ। ਹਾਂ ਜੀ, ਤੇ ਉਦੋਂ ਬਾਅਦ ਫਿਰ ਉਹ ਕਾਂਗਰਸ ਦੇ ਵਿੱਚ ਆ ਗਿਆ। ਹਾਂ, ਕਾਂਗਰਸ ਦੇ ਵਿੱਚ ਆ ਗਿਆ ਤੇ ਉਹ ਮਹਾਰਾਜ ਸਾਹਿਬ ਨੂੰ ਇੱਕ ਦਿਨ ਉਹਨਾਂ ਨੇ ਮੈਨੂੰ ਦੇਖ ਲਿਆ ਤੇ ਮਹਾਰਾਜ ਸਾਹਿਬ ਕਹਿਣ ਲੱਗਾ ਵੀ ਤੇ ਕਿ ਮਹਾਰਾਣੀ ਦਾ ਇਲੈਕਸ਼ਨ ਤੀ, ਰੀ ਇਲੈਕਸ਼ਨ, ਮਤਲਬ ਵੀ, ਹਾਂ, ਮਹਾਰਾਣੀ ਹਾਰ ਗਈ ਤੀ ਇਹਦੇ ਕੋਲੋਂ, ਕੀ ਆ, ਡਾਕਟਰ ਗਾਂਧੀ ਕੋਲੋਂ। ਹਾਂ ਜੀ, ਮਹਾਰਾਣੀ ਹਾਰ ਗਈ ਤੀ ਤੇ ਇਹਨੂੰ ਟਿਕਟ ਮਿਲ ਗਈ ਇੱਥੋਂ। ਅਸਤੀਫਾ ਦੇ ਕੇ ਕੈਪਟਨ ਨੇ, ਹਾਂ, ਅੰਮ੍ਰਿਤਸਰ ਚਲੇ ਗਿਆ ਤੇ ਮਹਾਰਾਣੀ ਉਰੇ ਐਮਐਲਏ ਦੀ ਟਿਕਟ ਮਿਲ ਗਈ। ਉਦੋਂ ਫਿਰ 1914 ਦੇ ਵਿੱਚ, ਹਾਂ, ਮਹਾਰਾਜਾ ਫਿਰ ਮੇਰੇ ਕੋਲ ਚਾਹ ਪੀਣ ਆਇਆ ਕੈਪਟਨ। ਉਦੋਂ ਬਿਲਕੁਲ, ਹਾਂ, ਕੋਈ ਚੀਜ਼ ਨਹੀਂ ਤੀ। ਉਦੋਂ ਬਾਅਦ ਇਹ ਫਿਰ ਚੀਫ ਮਿਨਿਸਟਰ ਬਣਿਆ। ਹੈਂ, ਮੈਂ ਚਾਹੁੰਦਾ ਸੀ, ਮੈਂ ਕਿਸੇ ਦੇ ਘਰ ਗਿਆ ਨਹੀਂ ਅੱਜ ਤੱਕ, ਨਾ ਮੈਂ ਕਿਸੇ ਦੀ ਕੋਠੀ ਗਿਆ। ਮੈਂ ਚਾਹੁੰਦਾ ਸੀ ਵੀ ਕਿਵੇਂ ਮੇਰੇ ਕੋਲ ਉਹ ਪਹਿਲਾਂ ਮੇਰੇ ਕੋਲ ਚਾਹ ਪੀ ਕੇ ਮੈਨੂੰ, ਹਾਂ, ਮੈਨੂੰ ਬੁਲਾਵੇ। ਹੈਂ, ਉਹਨੇ ਮੈਨੂੰ ਬੁਲਾਇਆ ਨਹੀਂ ਹੈਗਾ, ਮੈਂ ਗਿਆ ਨਹੀਂ ਹੈਗਾ। ਮੈਂ ਕੰਮ ਮੇਰੇ ਸਰਦਾਰ ਲਾਲ ਸਿੰਘ ਨੇ ਕਿੰਨੇ ਵੀ ਕੀਤੇ ਨੇ, ਮੇਰੇ ਬੱਚੇ ਲਵਾਏ ਨੇ, ਨੌਕਰ ਲਵਾਏ ਨੇ, ਮੇਰੀ ਗੱਲ, ਹਾਂ, ਉਹ ਕਿਤੇ ਉਹ ਵੀ ਉਰੇ ਆ ਕੇ ਮੇਰੇ ਕੋਲ ਉਹ ਪੇਪਰ ਲੈ ਕੇ ਗਿਆ ਉਰੇ ਆ ਕੇ ਦੁਕਾਨ 'ਤੇ। ਹਾਂ, ਲਓ ਪੰਡਿਤ ਜੀ, ਮੈਨੂੰ ਦਿਓ, ਮੁੰਡਿਆਂ ਦੇ ਉਹ ਦਿਓ। ਹਾਂ, ਉਹਨੇ ਉਹ ਲਵਾਏ ਮੇਰੇ। ਹਾਂ ਜੀ, ਇਹ ਮੁੰਡੇ ਕੋਲ ਡਿਪੂ ਦਵਾਇਆ। ਮੈਂ ਆਪਣੀ ਕੁੜੀ ਨੂੰ ਲੁਧਿਆਣੇ ਡਿਪੂ ਦਵਾਇਆ, ਉੱਥੇ ਸਰਕਾਰੀ ਹਸਪਤਾਲ 'ਚ ਨੌਕਰ ਆਪਣੇ ਜਵਾਈ ਨੂੰ ਕਰਾਇਆ। ਹਾਂ ਜੀ, ਸਰਦਾਰ ਲਾਲ ਸਿੰਘ ਕੋਲੋਂ, ਸਰਦਾਰ ਲਾਲ ਸਿੰਘ ਕੋਲੋਂ। ਹਾਂ ਹਾਂ, ਜੈ ਸਰਦਾਰ, ਹਾਂ, ਆਪਣਾ ਬਰਮਿੰਦਰਾ, ਹਾਂ, ਇਸ ਨੇ ਮੇਰੀ ਮਦਦ ਕੀਤੀ ਹੈ। ਹਾਂ ਜੀ, ਇਹ ਵੀ ਮੇਰੀ ਮਦਦ ਕਰਦਾ ਰਿਹਾ।
ਯਾਨੀ ਕਿ ਸਰਕਾਰ ਨੇ ਤੁਹਾਨੂੰ ਸਾਥ ਤੁਹਾਡਾ ਦਿੱਤਾ ਹੈ?
ਦਿੱਤਾ, ਇਹਨਾਂ ਦੋ ਲੀਡਰਾਂ ਨੇ ਦਿੱਤਾ। ਹਾਂ ਜੀ, ਫਿਰ ਸਰਦਾਰ ਲਾਲ ਸਿੰਘ ਨੇ।
ਅੱਛਾ ਜੀ।
ਤੇ ਆਪਣਾ ਬਰਮਿੰਦਰ ਨੇ। ਅੱਛਾ, ਅਖੀਰ ਤੇ ਆ ਕੇ ਹੁਣ ਆ ਕੇ, ਹਾਂ, ਬੀਬਾ ਜੈ ਇੰਦਰ ਕੌਰ ਨੇ, ਹਾਂ, ਵੀ ਮੇਰਾ ਸਾਥ ਦਿੱਤਾ ਹੈ।
ਜੀ।
ਹਾਂ ਜੀ, ਉਦੋਂ, ਹਾਂ ਜੀ, ਉਹਨੇ ਇਹਦੀ ਨੂੰਹ ਹੈ, ਉਹ ਨੌਕਰ ਕਰਾਈ ਉਹਨੇ। ਹਾਂ ਜੀ, ਦੇਖੋ ਗੱਲ ਇਹ ਆ, ਇਸ ਕਰਕੇ ਪਰ ਮੈਂ ਕੁਛ, ਹਾਂ, ਬਣਾਇਆ ਬੁਣਾਇਆ ਮੈਂ ਕੁਛ ਨਹੀਂ ਹੈਗਾ, ਠੱਕੀ ਠੁੱਕੀ ਮੈਂ ਕਿਸੇ ਨਾਲ ਨਹੀਂ ਮਾਰੀ ਹੈਗੀ। ਹਾਂ ਜੀ, ਇਸ ਕਰਕੇ, ਹਾਂ, ਆਪਣਾ ਹੁਣ ਵੀ ਮਿਹਨਤ ਕਰਕੇ, ਹੈਂ, ਜਿਹੜੇ 4 ਰੁਪਏ ਮੇਰੀਆਂ ਕੁੜੀਆਂ ਆਉਂਦੀਆਂ ਨੇ, ਹਾਂ, ਇਹਨਾਂ ਕੋਲੋਂ ਨਾ ਮੰਗੇ, ਮੈਂ ਆਪਣੀ ਜੇਬ ਚੋਂ ਕੱਢ ਕੇ 10 ਰੁਪਏ ਦੇ ਦਿੱਤੇ। ਜੇ ਥੋੜ੍ਹੀ ਕਮਾਈ ਆ ਮੈਨੂੰ ਕਮਾਈ ਹੁਣ ਇੰਨੀ ਹੈਗੀ ਨਹੀਂ, ਥੋੜ੍ਹੀ ਕਮਾਈ ਆ, ਉਹ ਥੋੜ੍ਹੀ ਕਮਾਈ ਦੇ ਵਿੱਚੋਂ ਉਸ 'ਤੇ ਕੋਈ ਬਚਤ ਕਿਹੜੀ ਕਰਦਾ ਮੈਂ ਆਪਣੀ। ਮੇਰੀਆਂ ਕੁੜੀਆਂ ਆਉਂਦੇ ਨੇ, ਦੋਹਤੇ ਆਉਂਦੇ ਨੇ, ਹਾਂ, ਜੋ ਆਉਂਦਾ, ਹਾਂ, ਉਹਨਾਂ ਚੋਂ ਮੈਂ ਕੱਢ ਕੇ, ਇਹਨਾਂ ਮੁੰਡਿਆਂ ਕੋਲੋਂ ਨਹੀਂ ਮੈਂ ਮੰਗਦਾ, ਉਹਨਾਂ ਕੋਲੋਂ ਮੈਂ ਆਪਣੇ ਜੇਬ ਚੋਂ ਕੱਢ ਕੇ ਦੇ ਦਿੰਦਾ। ਹੈ ਜੀ, ਉਹ ਇਸ ਕਰਕੇ ਵੀ ਮੇਰਾ ਕੰਮ ਠੀਕ। ਹਾਂ ਜੀ, ਇੱਥੇ ਮੇਰੇ ਕੋਲ ਬਹੁਤ ਆ ਸਾਰੇ। ਹੁਣ ਕੱਲ੍ਹ ਵੀ, ਹਾਂ, ਪਰਸੋਂ ਵੀ ਮੇਰੇ ਕੋਲ ਸਰਦਾਰ ਹਰਦਿਆਲ ਸਿੰਘ ਆ ਕੇ ਗਿਆ। ਹਾਂ ਜੀ, ਹਾਂ, ਕੱਲ੍ਹ ਨਹੀਂ, ਪਰਸੋਂ। ਹਾਂਜੀ, ਕੱਲ੍ਹ ਆ ਕੇ ਗਿਆ, ਕੱਲ੍ਹ ਆ ਕੇ ਗਿਆ। ਹਾਂ, ਸਰਦਾਰ ਹਰਦਿਆਲ ਸਿੰਘ ਮੇਰੇ ਕੋਲ ਕੱਲ੍ਹ ਵੀ ਆ ਕੇ ਗਿਆ। ਹਾਂ ਜੀ, ਉਹਨੂੰ ਮੈਂ ਸਲਾਹ ਦਿੱਤੀ। ਹਾਂ, ਮੈਂ ਕਿਹਾ ਵੀ ਪਾਰਲੀਮੈਂਟ ਇਲੈਕਸ਼ਨ ਲੜ ਲਓ। ਮੈਂ ਕਿਹਾ ਤੁਸੀਂ ਚਾਰ ਕਮਾਊ ਹੋ, ਮੈਂ ਕਿਹਾ ਚਾਰ ਕਮਾਊ ਹੋ, ਤੁਸੀਂ ਚਾਰ ਕਮਾਊ ਰਹੇ। ਹਾਂ ਜੀ, ਮੈਂ ਕਿਹਾ ਚਾਰ ਕਮਾਊ ਦੇ ਵਿੱਚ ਜਿਵੇਂ, ਹਾਂ, ਮੈਂ ਨੌ ਮਹਾ ਹਲਕੇ ਨੇ, ਨੌ ਹਲਕਿਆਂ ਦੇ ਵਿੱਚੋਂ ਚਾਰ ਕਮਾਊ ਦੇ MLA ਮੈਂ ਕਿਹਾ, ਹਾਂ, ਤੇ ਹਾਂ, ਉਹ ਹੋਵੋ, ਹਾਂ, ਮੈਂ ਕਿਹਾ ਤੁਸੀਂ ਤਾਂ ਜਿੱਤੇ ਜਿਤਾਏ ਹੋ।
ਜੀ।
ਹਾਂ ਜੀ, ਉਹ ਫਿਰ ਮੇਰੀ ਸਲਾਹ ਲੈ ਕੇ ਉਹ ਵੀ ਚਲਿਆ ਗਿਆ। ਹਾਂ ਜੀ, ਚਲੋ ਕਹਿੰਦਾ ਜੇ ਟਿਕਟ ਮਿਲੂਗੀ ਜ਼ਰੂਰ ਲੜਾਂਗੇ ਕਹਿੰਦਾ। ਹਾਂ ਜੀ, ਹਾਂ।
ਕਿੰਨੀ ਕਮਾਲ ਦੀ ਗੱਲ ਹੈ ਕਿ ਇੰਨੀ ਉਮਰ ਦੇ ਵਿੱਚ ਵੀ ਬਾਬਾ ਜੀ ਨੂੰ ਜੇ ਕਿਹਾ ਜਾਏ ਤਾਂ ਕਿ ਪਿਛਲੇ ਜੋ ਸੰਨ ਨੇ, ਕਿੰਨੇ ਸੰਨ ਦੇ ਵਿੱਚ ਕੌਣ ਆਇਆ, ਇੱਕ ਇੱਕ ਚੀਜ਼ ਬਾਬਾ ਜੀ ਨੂੰ ਯਾਦ ਹੈ। ਤਾਂ ਬਹੁਤ ਹੀ ਵਧੀਆ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਲਾ ਕੇ ਚੱਲੀਏ ਤਾਂ ਬੰਦਾ ਇੱਕ ਟਾਈਮ ਦੇ ਵਿੱਚ ਆਪਣਾ ਜਨਮ ਦਿਨ ਤੱਕ ਭੁੱਲ ਜਾਂਦਾ ਹੈ, ਤੇ ਕਮਾਲ ਦੀ ਯਾਦਦਾਸ਼ਤ ਹੈ ਬਾਬਾ ਜੀ ਦੀ। ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਇਹਨਾਂ ਦੇ ਬੇਟੇ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਧੂ ਕੁਮਾਰ ਹੈ ਜੀ।
ਅੱਛਾ ਜੀ।
ਤੇ ਬਹੁਤ ਅੱਛੇ ਨੇਚਰ ਦੇ ਮੇਰੇ ਫਾਦਰ ਨੇ ਜੀ। ਬਹੁਤ ਹੀ ਜਿੰਨਾ ਕਹਿ ਲਓ ਇਹ ਰੱਬ ਦਾ ਰੂਪ ਹੈ ਸਾਡੇ ਵਾਸਤੇ। ਦੇਖੋ, ਇਹਨਾਂ ਨੇ ਇੰਨੀ ਸਿਆਸਤ ਹੋਣ ਦੇ ਬਾਵਜੂਦ ਵੀ ਕੋਈ ਇਹਨਾਂ ਨੇ ਝਾਕ ਰੱਖੇ ਜੀ ਮੈਨੂੰ ਕੋਈ ਅਹੁਦਾ ਮਿਲੇ। ਕਾਂਗਰਸੀ ਰਹੇ ਸਾਰੀ ਜ਼ਿੰਦਗੀ, ਪਰ ਇਹਨਾਂ ਨੇ ਕੋਈ ਅਹੁਦੇ ਨਹੀਂ ਲੈਣ ਦੇ ਬਾਰੇ ਨਹੀਂ ਸੋਚਿਆ। ਅੱਜ ਚਾਹੁੰਦੇ ਜੋ ਮਰਜ਼ੀ ਬਣਾ ਲੈਂਦੇ, ਪਰ ਨਹੀਂ, ਆਪਣੀ ਮਿਹਨਤ ਕੀਤੀ ਹੈ, ਖਾਇਆ। ਕਿਸੇ ਦੀ ਸਾਡੇ ਕੋਲ ਵੀ ਲਿੱਤੇ ਦੇਖੋ ਅੱਜ ਤੱਕ ਪੈਸੇ। ਅਸੀਂ ਵੀ ਕਹਿੰਦੇ ਪਾਪਾ ਜੀ ਅਸੀਂ ਤੁਹਾਨੂੰ ਅਸੀਂ ਨੌਕਰ ਲਵਾਇਆ, ਲਓ 1000 ਰੁਪਇਆ ਮਹੀਨੇ ਦਾ ਜਾਂ 2000 ਮਹੀਨਾ ਜਾਂ 4000 ਮਹੀਨਾ। ਕਹਿ ਨਹੀਂ, ਮੈਂ ਬਿਲਕੁਲ ਲੈਣਾ। ਇਹਨਾਂ ਦੀ ਹੁਣ ਵੀ ਕਿਹੜੀ ਸੋਚ ਹੈ ਨਾ, ਗਾਂਧੀ ਵਰਗੀ ਸੋਚ ਹੈ ਇਹਨਾਂ ਦੀ। ਜਿਵੇਂ ਗਾਂਧੀ ਦੇ ਟਾਈਮ ਦੀ ਗਾਂਧੀ ਹੁੰਦੀ ਸੋਚ ਹੈ, ਉਹ ਸੋਚ ਹੈ। ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹੋ ਜਿਹੇ ਬਜ਼ੁਰਗ ਸਭ ਨੂੰ ਮਿਲਣ, ਮੈਂ ਕਹਿੰਦਾ ਜਿਹਨੂੰ ਸਾਨੂੰ ਮਿਲੇ ਕਿਆ। ਇਹਨਾਂ ਨੇ ਹਰੇਕ ਕਈ ਬੰਦਿਆਂ ਦੇ ਨਾ 10 ਘਰਾਂ ਦੇ ਚੁੱਲ੍ਹੇ ਵੀ ਬਾਲੇ ਵੇ। ਪਤਾ ਕਿਉਂ? ਮੁੰਡੇ ਨੌਕਰ ਲਵਾਏ, 10 ਮੁੰਡੇ ਲਵਾਏ ਪਏ ਆ। ਆਪਣੇ ਜ਼ਮਾਨੇ ਕਿਸੇ ਨੂੰ ਕਿਹਾ ਨਹੀਂ। ਜੇ ਕਿਸੇ ਨੂੰ ਕਹਿ ਦਾ, ਲੀਡਰ ਨੂੰ ਕਹਿ ਦੇ ਵੀ ਆ ਮੇਰਾ ਮੁੰਡਾ ਰੱਖ ਦੇ, ਅਗਲਾ ਪੰਡਿਤ ਜੀ ਭੇਜ ਦਿਓ। ਅੱਜ ਕੱਲ੍ਹ ਦੇ ਲੋਕ ਕਰੋੜ ਕਰੋੜ ਰੁਪਇਆ ਲੈ ਕੇ 50-50 ਹਜ਼ਾਰ ਰੁਪਏ, ਕੋਈ ਪੰਜੀ ਚਾਹ ਤੱਕ ਨਹੀਂ ਪੀਤੀ ਕਿਸੇ ਤੋਂ ਵੀ, ਨੌਕਰ ਫ੍ਰੀ ਲਵਾਇਆ ਲੋਕੋ।
ਜੇ ਕਹੀਏ ਤਾਂ ਇਲੈਕਸ਼ਨਾਂ 'ਚ ਖੜੇ ਹੋ ਜਾਂਦੇ ਤਾਂ ਇਹ ਜਿੱਤ ਸਕਦੇ ਸੀ।
ਜਿੱਤ ਸਕਦੇ ਕਿ ਟਿਕਟ ਇਹ ਲੋਕਾਂ ਨੂੰ ਦਵਾਉਣ ਜਾਂਦੇ, ਟਿਕਟ ਆਪ ਲੈ ਸਕਦੇ ਸੀ, ਪਰ ਇਹਨਾਂ ਨੇ ਆਪਣਾ ਸਾਦਾ ਜੀਵਨ ਕਿ ਇਸੀ ਕਰਕੇ ਇਹਨਾਂ ਦੀ ਉਮਰ ਪ੍ਰਮਾਤਮਾ ਇਹਨਾਂ ਨੂੰ ਦੇਖ ਰਿਹਾ, ਇੰਨੀ 92 ਸਾਲ ਦੀ ਦਿਖਾ ਰਿਹਾ। ਨੀਤਾਂ ਨਾਲ ਮੁਰਾਦਾਂ ਹੈ ਜੀ, ਦਿੱਤਾ ਮੁਰਾਦਾਂ ਹੈ। ਜੇ ਆਪਾਂ ਕਹਿ ਦਈਏ ਤਾਂ ਹੋਰ ਗੱਲ ਸੋਚੇ, ਬੜੇ ਬੜੇ ਲੀਡਰ ਪੈਦਾ ਕੀਤੇ, ਛੋਟੇ ਇਲੈਕਸ਼ਨਾਂ ਕਿਹੜੀ ਹੁਣ 50 MC ਜਿੱਤਦੇ ਸੀ, ਸਾਰੇ ਗੋਡਿਆਂ ਲਾ ਕੇ ਜਾਂਦੇ ਸੀ, ਜਿੰਨਾ ਮਰਜ਼ੀ ਕਬਜ਼ਾ ਕਰ ਲੈਣ ਜਗ੍ਹਾ ਸੀ। ਹੁਣ ਤੁਸੀਂ ਦੇਖ ਲਓ ਘਰ ਜਾ ਕੇ ਸਾਡੇ 50 ਗਜ ਜਗ੍ਹਾ, ਉਸ 'ਤੇ ਸਾਦੇ ਮੰਜੇ, ਸਾਦੇ ਬਿਸਤਰੇ ਨੇ ਉੱਥੇ ਇਹਨਾਂ ਡਿਪੂ, ਉੱਥੇ ਕਣਕ ਹੈ। ਉੱਥੇ ਤੁਸੀਂ ਦੇਖੋ ਘਰ ਜਾ ਕੇ, ਤੁਸੀਂ ਕਹੋਗੇ ਵਾਹ, ਐਡੇ ਬੜੇ ਲੀਡਰ ਹੋਣ ਦੇ ਬਾਵਜੂਦ ਵੀ ਲੀਡਰ ਕਹਾਉਂਦੇ ਸੀ ਇਹਨਾਂ ਦਾ, ਇਹਨੂੰ ਲੋਕ ਲੀਡਰ ਕਹਿੰਦੇ ਸੀ। ਕੋਈ ਐਸਾ ਬੰਦਾ ਨਹੀਂ ਸੀ ਜਿਹੜਾ ਨਾ ਮੱਥਾ ਟੇਕ ਕੇ, ਗਿਆਨੀ ਜੈਲ ਸਿੰਘ, ਦਰਬਾਰਾ ਸਿੰਘ, ਬੇਅੰਤ ਸਿੰਘ, ਟੋਹੜਾ ਸਾਹਿਬ, ਕੋਈ ਐਸਾ ਲੀਡਰ ਨਹੀਂ ਜਿਹੜਾ ਅਕਾਲੀ ਕਾਂਗਰਸ ਸਾਰੇ ਆਏ ਆ, ਪਰ ਦਿਲ ਉਹਨਾਂ ਦਾ ਕਾਂਗਰਸ ਨਾਲ ਮਿਲਿਆ ਬਈ, ਜੋ ਵੀ ਹੈ। ਦੇਖੋ, ਦਿਲ ਇਹਨਾਂ ਦਾ ਕਾਂਗਰਸ ਨਾਲ ਮਿਲਿਆ ਬਈ, ਹੁਣ ਵੀ ਕਾਂਗਰਸ ਨਾਲ ਅੰਦਰੋਂ ਹੈਗੇ ਆ। ਦੇਖੋ, ਤਾਂ ਹੀ ਹਰਦਿਆਲ ਕੰਬੋਜ ਹੈ, ਪਰ ਲੇਕਿਨ ਹੁਣ ਲੀਡਰ ਕਿਹੜੇ ਹੈਗੇ ਆ? ਪੈਸੇ ਨਾਲ ਲੱਗ ਗਏ। ਜਿਨ੍ਹਾਂ ਕੋਲ ਪੈਸੇ ਹੈ, ਕੋਈ ਪਹਿਲਾਂ ਇਹਨਾਂ ਕੋਲ ਵੋਟਾਂ ਸੀ ਇਹਨਾਂ ਕੋਲ, ਇਲਾਕੇ ਦੇ ਇਕੱਲੇ ਇਕੱਲੇ ਬੰਦੇ ਜਾਣਦੇ। ਹੁਣ ਲੋਕ ਲੀਡਰ ਕਿਹੜੇ ਆ? ਪੈਸੇ ਨਾਲ ਲੱਗ ਗਏ। ਕਿ ਜਿਹੜਾ ਤਕੜਾ ਬੰਦਾ, ਹਾਂਜੀ ਸਲਾਮ ਮਾਰੇ, ਵੋਟ ਨਹੀਂ ਹੁੰਦੀ ਉਹਨਾਂ ਕੋਲ, ਬਸ ਪੈਸਾ ਹੁੰਦਾ ਹੈ ਕਿ ਉਹ ਚੰਦਾ ਦੇ ਆਉਂਦੇ ਆ, ਅਗਲਾ ਕਹਿੰਦਾ ਹਾਂਜੀ ਫਲਾਣਾ ਬੰਦਾ ਲੀਡਰ ਹੈ ਜੀ, ਉਸ ਕੇ ਲੀਡਰ ਨਹੀਂ ਜਾਣਾ। ਹੁਣ ਤਾਂ ਸਿਰਫ ਪੈਸਾ ਹੈ। ਉਹ ਪੁਰਾਣੇ ਜ਼ਮਾਨੇ ਦੀ ਸਿਆਸਤ ਹੁੰਦੀ ਸੀ ਜਿਹੜੀ, ਉਹ ਵਰਕਰ ਦੀ ਹੁੰਦੀ ਸੀ, ਵਰਕਰ ਦੀ ਕਦਰ ਹੁੰਦੀ ਸੀ। ਹੁਣ ਨਹੀਂ ਵਰਕਰ ਦੀ ਕਦਰ ਹੈਗੀ, ਹੁਣ ਤਾਂ ਪੈਸੇ ਵਾਲੀ ਕਦਰ ਦੇਖੋ ਜਿਹੜੀ ਵੀ ਹੈਗੀ ਹੈ। ਹਾਂ, ਦੇਖੋ, ਉਹਨਾਂ ਨੇ ਸਾਨੂੰ ਨੌਕਰ ਲਵਾਇਆ, ਪੈਰਾਂ 'ਤੇ ਖੜ੍ਹਾ ਕੀਤਾ ਸੀ। ਤਿੰਨ ਬ੍ਰਦਰ ਹੈ, ਮੈਂ ਮੰਡੀ ਸੁਪਰਵਾਈਜ਼ਰ ਰਿਟਾਇਰ ਹੋਇਆ ਮਾਰਕੀਟ ਕਮੇਟੀ ਚੋਂ, ਉਹ ਵੀ ਲਾਲ ਸਿੰਘ ਦੇਣ ਹੈ। ਇਹਨੂੰ ਡਿਪੂ ਦਿੱਤਾ, ਉਹ ਵੀ ਲਾਲ ਸਿੰਘ ਦੇਣ ਹੈ। ਮੇਰੇ ਤੋਂ ਇੱਕ ਬ੍ਰਦਰ ਹੋਰ ਰਿਟਾਇਰ ਹੋਏ, ਉਹ ਵੀ ਲਾਲ ਸਿੰਘ ਦੇਣ ਹੈ। ਸਾਨੂੰ ਕਾਂਗਰਸ ਨੇ ਕਿਸੇ ਨੇ ਵੀ ਫਾਇਦਾ ਨਹੀਂ ਦਿੱਤਾ ਜੋ ਸਾਨੂੰ ਲਾਲ ਸਿੰਘ ਜੀ ਦੇ ਗਏ। ਦੇਖੋ, ਹਾਂ, ਲਾ ਦੇ ਹੁਣ ਵੀ ਸਾਡੇ ਸੱਤ ਪਰਿਵਾਰ 'ਚ ਛੇ ਮੈਂਬਰ ਜਿਹੜੇ ਲਗਾਏ ਆ, ਉਹ ਸਰਦਾਰ ਲਾਲ ਸਿੰਘ ਜੀ ਨੇ ਲਵਾਏ ਆ। ਉਹਨਾਂ ਦੀ ਦੇਣ ਅਸੀਂ ਭੁੱਲ ਨਹੀਂ ਸਕਦੇ। ਉਹ ਦੇਖੋ, ਸਾਨੂੰ ਹੁਣ ਵੀ ਇੱਕ ਦਿਨ ਪਰਿਵਾਰ ਨੂੰ ਮਿਲਾਉਣ ਆਇਆ ਕਿ ਮੈਂ ਪੰਡਿਤ ਜੀ ਜੋ ਵੀ ਕੁਛ ਹੈ ਪੰਡਿਤ ਜੀ ਦਾ ਬਦੌਲਤ ਹੈ। ਦੇਖੋ, ਉਹ ਸਾਡੇ ਫਾਦਰ ਦੀ ਬਹੁਤ ਇੱਜ਼ਤ ਕਰਦੇ ਆ ਕਿ ਉਹ ਜਿਵੇਂ ਆਪਣਾ ਕਹਿੰਦੇ ਨੇ ਦਿਲ ਮਿਲੇ ਹੁੰਦੇ ਦੋ, ਇਹ ਮੇਰੇ ਫਾਦਰ ਦਾ ਤੇ ਪੰਡਿਤ ਪੂਰਨ ਚੰਦ ਤੇ ਲਾਲ ਸਿੰਘ ਦਾ ਨਾਮ ਵੱਜਦਾ। ਉਹ ਕਹਿੰਦੇ ਜਿਹੜੇ ਆਏਂਗੇ ਵੀ ਪੰਡਿਤ ਜੀ ਦੇ ਖਾਸ ਬੰਦੇ ਆ। ਦੇਖੋ ਲਾਲ ਸਿੰਘ ਜੀ, ਅਗਲੇ ਸਾਨੂੰ ਅਸੀਂ ਜਿੱਥੇ ਜਾਂਦੇ ਹਾਂ ਜੀ, ਪੰਡਿਤ ਜੀ, ਹਾਂਜੀ, ਲਾਲ ਸਿੰਘ ਜੀ ਤੋਂ ਇਹ ਖਾਸ ਬੰਦੇ ਆ। ਦੇਖੋ, ਇਹ ਪਾਪਾ ਜੀ ਦਾ ਨਾਮ ਵੱਜਦਾ ਨਾਲ, ਲਾਲ ਸਿੰਘ ਦੇ ਨਾਲ ਵੱਜਦਾ। ਹੋਰ ਸਾਨੂੰ ਕਿਸੇ ਨੇ ਫਾਇਦਾ ਦਿੱਤਾ ਕਾਂਗਰਸ ਨੇ, ਕਿਸੇ ਨੇ ਵੀ, ਪਰ ਇਹ ਨਹੀਂ ਸੋਚਿਆ ਵੀ ਪੰਡਿਤ ਜੀ ਅਸੀਂ ਦੇਖੋ ਬੱਚਿਆਂ ਦੇ ਹੋਸ਼ ਸਟੈਂਡ ਕਰੀਏ, ਬੱਚਿਆਂ ਨੂੰ ਪੰਡਿਤ ਜੀ ਨੂੰ ਕੰਮ ਛੁਡਾ ਕੇ ਕੋਈ ਬੜਾ ਕੰਮ ਕਰਾਈਏ, ਜਿਹਨੇ ਇਹਨਾਂ ਲੀਡਰਾਂ ਨੂੰ ਖੜਾ ਕੀਤਾ ਹੋਵੇ, ਪਰ ਸੋਚਿਆ ਕਿਸੇ ਨੇ ਨਹੀਂ। ਹੁਣ ਤੱਕ ਪੈਨਸ਼ਨ ਤੱਕ ਨਹੀਂ ਲਵਾਈ ਸਾਡੇ ਮੇਰੇ ਫਾਦਰ ਨੇ। ਦੇਖੋ, ਨਹੀਂ 92 ਸਾਲ ਦੀ ਉਮਰ 'ਚ ਕੋਈ ਕਹਿ ਹੀ ਦਿੰਦਾ ਉਹ, ਪੰਡਿਤ ਜੀ ਮੈਂ ਤੁਹਾਡੀ ਪੈਨਸ਼ਨ ਲਵਾ ਦਿੰਦਾ। ਹੁਣ ਤੱਕ 92 ਸਾਲ ਹੋ ਗਏ, ਪੈਨਸ਼ਨ ਨਹੀਂ ਲਵਾਈ ਹੁਣ ਤੱਕ।
ਤੇ ਬਾਬਾ ਜੀ, ਜਿਵੇਂ ਕਿ ਤੁਸੀਂ ਤੁਹਾਡੇ ਬੇਟੇ ਨੇ ਵੀ ਦੱਸਿਆ ਕਿ 50 ਗਜ ਜਗ੍ਹਾ ਦੇ ਵਿੱਚ ਤੁਸੀਂ ਰਹਿੰਦੇ ਹੋ, ਹਨਾ? ਤੇ ਤੁਹਾਨੂੰ ਇਹ ਆਇਆ ਨਹੀਂ ਦਿਲ ਦੇ ਵਿੱਚ ਕਿ ਸਰਕਾਰ ਨੂੰ ਤੁਹਾਡੀ ਮਦਦ ਕਰਨੀ ਚਾਹੀਦੀ ਸੀ ਘਰ ਨੂੰ ਲੈ ਕੇ?
ਹਾਂ, ਮਦਦ ਮੈਨੂੰ ਕਰਨੀ ਚਾਹੀਦੀ ਸੀ। ਇੱਕ ਬੇਟਾ ਮੇਰਾ ਇਹ ਹੈਗਾ। ਅੱਛਾ, ਇਹ ਮਦਦ ਉਹਨਾਂ ਨੂੰ ਕਰਨੀ ਚਾਹੀਦੀ ਸੀ। ਅੱਛਾ, ਮੈਂ ਉਹਨਾਂ ਕੋਲ ਜਾਂਦਾ ਨਹੀਂ ਸੀ। ਹਾਂ, ਪਤਾ ਨਹੀਂ ਇਸ ਕਰਕੇ, ਪਤਾ ਨਹੀਂ ਉਹਨਾਂ ਨੂੰ, ਮੈਂ ਉਹਨਾਂ ਨੂੰ ਦਿਖਦਾ ਨਹੀਂ ਸੀ। ਜੇ ਮੇਰੇ ਕੋਲ 1914 ਦੇ ਵਿੱਚ ਕੈਪਟਨ ਸਾਹਿਬ, ਹਾਂ, ਬਗੈਰ ਬੁਲਾਏ ਤੋਂ ਮੇਰੇ ਕੋਲ ਉਹ ਆ ਜਾਂਦਾ, ਮੈਨੂੰ ਕਹਿੰਦਾ ਵੀ ਮੈਂ ਇਹਨੂੰ, ਹਾਂ, ਉੱਥੇ ਬਹੁਤ ਜ਼ਿਆਦਾ ਇਕੱਠ ਹੋ ਗਿਆ, ਬਹੁਤ ਜ਼ਿਆਦਾ ਇਕੱਠ ਹੋ ਗਿਆ।
ਜੀ
ਹਾਂ, ਮੈਨੂੰ ਕਹਿੰਦਾ ਚਾਹ ਅੱਗੇ ਵਾਂਗੂ ਬਣਾਉਣਾ? ਮੈਂ ਹਾਂ ਬਣਾਉਣਾ। ਹਾਂ, ਕਹਿੰਦਾ ਫਿਰ ਚਾਹ ਪਿਆ ਮੈਨੂੰ। ਹਾਂ ਜੀ, ਉਹ ਚਾਹ ਉੱਥੋਂ ਉਹ ਉਸ ਕਮਰੇ 'ਚੋਂ ਉੱਠ ਕੇ, ਹਾਂ ਜੀ, ਤੇ ਬੜਾ ਇਕੱਠ ਹੋ ਗਿਆ, ਜੋ ਦੁਨੀਆ ਆ ਗਏ ਤੇ ਆਪਣਾ ਪੱਤਰਕਾਰ ਆਏ ਹੋਏ। ਹਾਂ ਜੀ, ਉਹ ਤੋਂ ਬਾਅਦ ਉਹਨੇ ਚੀਫ ਮਿਨਿਸਟਰ ਬਣ ਗਿਆ। ਉਹਨੇ ਕਮ ਸੇ ਕਮ ਇਹ ਨਹੀਂ ਕਹਿ ਦਿੰਦਾ ਵੀ ਮੇਰੇ ਕੋਲੇ ਆ ਕੇ, ਹਾਂ, ਇੱਕ ਦਿਨ, ਹਾਂ, ਪੰਡਿਤ ਜੀ ਤੁਸੀਂ ਆਓ, ਤੁਹਾਡੀ ਮੈਂ ਚਾਹ ਤਾਂ ਪੀ ਜਾਓ ਮੇਰੇ ਨਾਲ, ਚਾਹ ਤਾਂ ਕਰ ਲਓ। ਹਾਂ ਜੀ, ਹਾਂ, ਇਸ ਕਰਕੇ, ਹਾਂ, ਮਹਾਰਾਣੀ ਮਹਿਲਾਂ 'ਚ, ਹਾਂ, ਮੈਂ ਇੱਕ ਵਾਰੀ ਮੈਂ ਉਹ ਅਮਰੀਕ ਸੀਗਾ, ਹਾਂ, ਆਇਆ, ਮਰ ਗਿਆ ਵਿਚਾਰਾ ਉਹ ਜੀ। ਹਾਂ, ਬਹੁਤ ਬੜਾ, ਹਾਂ, ਫੰਕਸ਼ਨ ਮਨਾਇਆ ਉੱਥੇ ਟੌਹੜਾ ਸਾਹਿਬ ਤੇ ਭਾਟੀਆ, ਰਘੂ ਰਾਮ ਭਾਟੀਆ ਅੰਮ੍ਰਿਤਸਰ ਦਾ ਪ੍ਰਧਾਨ ਕਾਂਗਰਸ ਦਾ ਸੀ ਉਸ ਵੇਲੇ। ਹਾਂ ਜੀ, ਉਹ ਆਇਆ, ਹਾਂ ਜੀ, ਤੇ ਟੌਹੜਾ ਸਾਹਿਬ ਆਏ। ਹਾਂ ਜੀ, ਮੈਨੂੰ ਇਸ਼ਤਿਹਾਰ ਵੰਡਣ ਵਾਸਤੇ, ਹਾਂ, ਇੱਥੇ, ਹਾਂ, ਮਹਾਰਾਣੀ ਨੇ ਬੁਲਾਇਆ ਤੇ ਮੈਂ ਉੱਥੇ, ਉਦੋਂ ਮਹਾਰਾਣੀ ਕੁਛ ਵੀ ਨਹੀਂ ਸੀ। ਉਦੋਂ ਮਹਾਰਾਣੀ ਨੇ ਕਦੇ ਸਾਡੇ ਕਦੀ ਦੇਖਿਆ ਵੀ ਨਹੀਂ ਹੈਗਾ ਵੀ ਉਹਦੇ ਟੈਲੀਫੋਨ ਹੀ ਲੱਗਿਆ ਰਹਿੰਦਾ ਮਹਾਰਾਣੀ ਦੇ ਕੰਨ ਦੇ ਵਿੱਚ। ਹਾਂ, ਦੇਖਿਆ, ਹਾਂ, ਪਹਿਲੀ ਵਾਰ ਬੀਬਾ ਜੈ ਇੰਦਰ ਕੌਰ ਪਹਿਲੀ ਵਾਰ ਮੇਰੇ ਕੋਲ ਆਈ ਆ, ਪਹਿਲੀ ਵਾਰ ਉਹਨੂੰ ਮੈਂ ਗੱਲਾਂ ਸੁਣਾਈਆਂ ਨੇ। ਹਾਂ, ਉਹ ਸਮਝ ਗਈ ਬਈ ਵਾਕਈ, ਹਾਂ, ਠੀਕ ਆ ਵੀ ਇਹਨਾਂ ਨੇ ਮੇਰੀ, ਪੰਡਿਤ ਜੀ ਨੇ ਮਦਦ ਵਾਕਈ ਕੀਤੀ ਹੈ। ਜਦੋਂ ਮੈਂ ਉਹਨਾਂ ਨੂੰ ਸਾਰੀ ਗੱਲਾਂ ਸੁਣਾਈਆਂ, ਹੈਂ, ਮੈਂ ਤੇਰੇ ਦਾਦੇ ਦੀ ਵੀ ਮਦਦ ਕੀਤੀ ਹੈ, ਹੈਂ, ਇਹਦਾ ਦਾਦਾ ਖਲੋ ਗਿਆ ਡਕਾਲੇ ਹਲਕੇ ਤੋਂ।
ਤੇ ਬਾਬਾ ਜੀ, ਜਿਵੇਂ ਕਿ ਤੁਹਾਡੇ ਬੇਟੇ ਚਲੋ ਵਧੀਆ ਨੌਕਰੀ ਕਰ ਰਹੇ ਨੇ ਜਾਂ ਕਿਵੇਂ ਵੀ, ਰਿਟਾਇਰ ਵੀ ਹੋ ਗਏ ਨੇ, ਤੇ ਤੁਹਾਨੂੰ ਜਿਹੜਾ ਤੁਸੀਂ ਹੁਣ ਵੀ ਚਾਹ ਦਾ ਕੰਮ ਕਰ ਰਹੇ ਹੋ, ਇਹ ਕਿਉਂ ਕਰ ਰਹੇ ਹੋ ਵੀ ਜਦ ਕਿ ਤੁਹਾਡੇ ਬੇਟੇ ਹੈ ਤੁਹਾਨੂੰ ਸਾਥ ਦੇਣ ਲਈ?
ਆਪਣੇ ਬੇਟੇ ਆਪਣੀ ਜਗ੍ਹਾ ਤੇ, ਮੈਂ ਇੱਕ ਚੀਜ਼ ਹੈ, ਮੈਂ ਮੰਗ ਨਹੀਂ ਸਕਦਾ, ਮੈਂ ਮੰਗ ਨਹੀਂ ਸਕਦਾ ਹੈਗਾ। ਹੈਂ, ਮੈਂ ਆਪਣੀ ਜੇਬ ਚੋਂ ਆਪਣੇ ਪੈਸੇ ਕੱਢ ਕੇ ਆਪਣੇ ਧੀਆਂ ਨੂੰ ਦਿੰਦਾ ਹੈ ਜੀ। ਆਪਣੇ ਪੋਤੇ ਪੋਤੇ ਵੀ ਆ ਜਾਣ, ਜੇ ਅੱਗੇ ਇਹਨਾਂ ਦੇ ਪੋਤੇ ਪੋਤੇ ਵੀ ਆ ਜਾਣ, ਉਹਨਾਂ ਨੂੰ ਵੀ 10 ਰੁਪਏ ਕੱਢ ਕੇ ਦੇ ਦਿੰਦਾ।
ਤੇ ਕਿੰਨੀ ਕੁ ਕਮਾਈ ਹੋ ਜਾਂਦੀ ਹੈ ਹੁਣ ਤੁਹਾਡੇ ਇੱਥੇ?
ਭਾਈ 500-400 ਰੁਪਏ ਤਾਂ ਹੋ ਹੀ ਜਾਂਦੀ ਹੈ ਮੇਰੀ ਗੱਲ, ਇਹ ਤੋਂ ਜ਼ਿਆਦਾ ਤਾਂ ਹੁਣ ਹੁੰਦੀ ਨਹੀਂ ਹੈਗੀ। ਹੈ ਜੀ, ਆਖਿਰ ਬੈਠਾ ਮੈਂ ਕਿ ਕਿਸੇ 'ਚ ਬੈਠਾ, ਇਹਦੀ ਗੱਲ ਹੈਗੀ। ਹੈ ਜੀ।
ਮਤਲਬ ਇੱਕ ਸ਼ੌਂਕ ਦੇ ਤੌਰ ਤੇ ਹਲੇ ਵੀ ਤੁਸੀਂ ਇਹ ਕਰ ਰਹੇ ਹੋ।
ਬਾਕੀ ਮੈਂ ਕੋਈ ਕਿਸੇ ਦਾ ਬੈਂਕ ਦਾ ਪੈਸਾ ਨਹੀਂ ਦੇਣਾ, ਨਾ ਮੈਂ ਕਿਸੇ ਦੁਕਾਨਦਾਰ ਦਾ ਦੇਣਾ। ਹਾਂ, ਚੀਨੀ ਮੈਂ ਅੱਧਾ ਆਪਣਾ ਨਗਦ ਲਿਆ ਕੇ ਵਰਤਦਾ, ਦੁੱਧ ਨਗਦ ਵਰਤਦਾ, ਹੈ ਜੀ, ਚਾਹ ਨਗਦ ਵਰਤਦਾ ਹੈ। ਨਾ ਮੈਂ ਕੋਈ ਕਿਸੇ ਦਾ ਦੇਣਾ, ਨਾ ਇਹਨਾਂ ਉੱਤੇ ਬੋਝ ਚੜ੍ਹਾ ਕੇ ਜਾਊਂਗਾ। ਹੈ ਨਾ ਮੈਂ, ਇਹ ਨਹੀਂ ਹੈ, ਜੇ ਮੈਂ ਇਹਨਾਂ ਨੂੰ ਨਗਦ ਨਹੀਂ ਦੇਊਂਗਾ ਨਾ, ਇਹ ਨਹੀਂ ਕਹਿਣਗੇ ਵੀ ਸਾਡਾ ਬਾਪ ਸਾਡੇ ਉੱਤੇ ਵੀ ਕਰਜ਼ਾ ਚਾੜ੍ਹ ਗਿਆ ਜੀ। ਅੱਗੇ ਵਿਆਹ ਕੀਤੇ ਨੇ, ਹੈਂ, ਤਿੰਨ ਮੁੰਡੇ ਵਿਆਹੇ ਨੇ ਤੇ ਦੋ ਕੁੜੀਆਂ ਵਿਆਹੀਆਂ ਨੇ। ਚਲ ਮੈਂ ਇਹਨਾਂ ਦੇ ਤਾਂ ਕਿਹੜੇ ਨਾਲ ਕੀਤੇ ਨੇ, ਕੀਤੇ ਨੇ, ਮੇਰੇ ਆਪਣੇ ਮੈਂ ਪੰਜ ਵਿਆਹ ਵੀ ਕੀਤੇ ਨੇ। ਚਲੋ ਉਹ ਤਾਂ ਵਿਆਹੀਆਂ, ਚਲੋ ਉਹ ਤਾਂ ਤੇਰੀਆਂ ਹੋ ਗਈਆਂ। ਹੈ ਜੀ, ਮੈਂ ਪੰਜ ਬੱਚੇ ਵੀ ਵਿਆਹੇ ਨੇ, ਮੇਰੀ ਗੱਲ ਹੈ ਜੀ, ਇਹ ਹਾਂ ਜੀ, ਇਸ ਕਰਕੇ।
ਸੋ ਜੀ ਬਿਲਕੁਲ। ਸੋ ਇਹ ਸੀ ਪੰਡਤ ਜੀ ਦੀ ਜ਼ੁਬਾਨੀ ਕਿ ਕਿੰਨੀਆਂ ਕੁ ਯਾਦਾਂ ਉਹਨਾਂ ਦੀਆਂ ਇਸ ਦੁਕਾਨ ਦੇ ਨਾਲ ਨੇ, ਜੋ ਹਲੇ ਤੱਕ ਵੀ ਇੰਨੀ ਉਮਰ ਦੇ, 92 ਸਾਲ ਦੀ ਉਮਰ ਦੇ ਵਿੱਚ ਵੀ ਇਹਨਾਂ ਨੂੰ ਸਾਰਾ ਕੁਝ ਯਾਦ ਹੈ। ਸੋ ਇਸੇ ਤਰ੍ਹਾਂ ਹੀ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।